ਮੇਅਰ ਨੂੰ ਗੁਮਰਾਹ ਕਰਕੇ ਬਣਾ ਦਿੱਤੀ ਇੱਕ ਅਨਲੀਗਲ ਬਿਲਡਿੰਗ। ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਹੋ ਰਹੀ ਹੈ ਚਰਚਾ। ਮਾਮਲਾ ਬਠਿੰਡਾ ਦੇ ਕੋਰਟ ਕੰਪਲੈਕਸ ਦੇ ਬਿਲਕੁਲ ਸਾਹਮਣੇ ਦਾ। ਦੱਸਣਾ ਬਣਦਾ ਹੈ ਕਿ ਇਹ ਜਿਹੜੀ ਹਾਈਵੇ ਹੈ, ਨੈਸ਼ਨਲ ਹਾਈਵੇ ਇਸ ਨੂੰ ਆਂਹਦੇ ਹਨ, ਇਸ ਨੂੰ ਆਰਮੀ ਦੇ ਅੰਡਰ ਇਹ ਹਾਈਵੇ ਆਉਂਦੀ ਹੈ ਅਤੇ ਇਸ ਦੇ ਅੰਦਰ ਜੇ ਕੋਈ ਵੀ ਬਠਿੰਡਾ ਦੇ ਰੋਜ਼ ਗਾਰਡਨ ਤੋਂ ਲੈ ਕੇ ITI ਚੌਂਕ ਦੇ ਤੱਕ ਅਗਰ ਕੋਈ ਵੀ ਨਵੀਂ ਬਿਲਡਿੰਗ ਬਣਦੀ ਹੈ, ਤਾਂ ਇਹ ਇੱਕ ਕਾਨੂੰਨ ਬਣਿਆ ਹੋਇਆ ਹੈ ਕਿ ਉਹ ਵਿਅਕਤੀ 16 ਫੁੱਟ ਅੱਗੇ ਜਗ੍ਹਾ ਛੱਡ ਕੇ ਹੀ ਆਪਣੀ ਬਿਲਡਿੰਗ ਬਣਾਵੇਗਾ। ਤੇ ਇੱਥੇ ਬਹੁਤ ਸਾਰੀਆਂ ਇੱਥੇ ਆਪਣਾ ਇਸ ਤੋਂ ਪਹਿਲਾਂ ਵੀ ਬਿਲਡਿੰਗਾਂ ਬਣੀਆਂ ਹੋਈਆਂ ਨੇ। ਜੇ ਗੱਲ ਕਰੀਏ ਕੋਰਟ ਕੰਪਲੈਕਸ ਦੇ ਸਾਹਮਣੇ ਹੋਰ ਵੀ ਇੱਥੇ ਬਿਲਡਿੰਗਾਂ ਬਣੀਆਂ ਹੋਈਆਂ ਹੈ, ਜਿਨ੍ਹਾਂ ਦੇ ਨਕਸ਼ੇ ਹੀ 16.5 ਫੁੱਟ ਛੱਡ ਕੇ ਫਿਰ ਪਾਸ ਹੋਈ ਹੈ। ਲੇਕਿਨ ਇੱਕ ਹੁਣ ਨਵੀਂ ਬਿਲਡਿੰਗ ਬਣੀ ਹੈ, ਜਿਸ ਨੂੰ ਬਿਲਕੁਲ ਰੋਡ ਦੇ ਉੱਪਰ ਹੀ ਆਪਣਾ ਬਣਾ ਦਿੱਤਾ ਗਿਆ। ਇਸ ਨੂੰ ਇਸ ਦੇ ਅੱਗੇ ਕੋਈ ਜਗ੍ਹਾ ਨਹੀਂ ਛੱਡੀ ਗਈ। ਤੇ ਜੇ ਗੱਲ ਕਰੀਏ ਤਾਂ ਨਗਰ ਨਿਗਮ ਵੱਲੋਂ ਪਿਛਲੇ ਦਿਨੀਂ ਇਸ ਨੂੰ ਇੱਕ ਵਾਰੀ ਰੋਕ ਦਿੱਤਾ ਗਿਆ ਸੀ ਅਤੇ ਫਿਰ ਦੁਬਾਰਾ ਇਸ ਬਿਲਡਿੰਗ ਨੂੰ ਸ਼ੁਰੂ ਕਰਵਾ ਦਿੱਤਾ ਗਿਆ। ਲੇਕਿਨ ਜੇ ਗੱਲ ਕਰੀਏ ਤਾਂ ਇਹ ਜਿਹੜੀ ਬਿਲਕੁਲ ਕਾਨੂੰਨ ਦੇ ਉਲਟ ਬਣੀ ਹੈ। ਨਗਰ ਨਿਗਮ ਦੇ ਮੇਅਰ ਨੂੰ ਇਸ ਸੰਬੰਧੀ ਅਧਿਕਾਰੀਆਂ ਵੱਲੋਂ ਗੁੰਮਰਾਹ ਕੀਤਾ ਗਿਆ ਹੈ ਤੇ ਇਹਨਾਂ ਤੇ ਬਣਦੀ ਕਾਰਵਾਈ ਦੀ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ। ਬਹੁਤ ਸਾਰੇ ਲੋਕ ਕੈਮਰੇ ਦੇ ਅੱਗੇ ਨਹੀਂ ਆਉਣਾ ਚਾਹੁੰਦੇ, ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਜਿਹੜਾ ਕਾਫੀ ਨੁਕਸਾਨ ਹੋਇਆ, ਸਾਡੀ ਬਿਲਡਿੰਗ ਹੈ ਜਿਹੜੀ, ਸਾਡੇ ਨਕਸ਼ੇ ਨੇ ਉਹ 16 ਫੁੱਟ ਜਗ੍ਹਾ ਛੱਡ ਕੇ ਹੀ ਫਿਰ ਪਾਸ ਹੋਏ ਨੇ, ਲੇਕਿਨ ਇਸ ਬਿਲਡਿੰਗ ਦੇ ਉੱਤੇ ਕਿਉਂ ਨਹੀਂ ਕੋਈ ਕਾਰਵਾਈ ਹੋ ਰਹੀ? ਕਿਤੇ ਨਾ ਕਿਤੇ ਦਾਲ ਦੇ ਵਿੱਚ ਜ਼ਰੂਰ ਕੁਝ ਨਾ ਕੁਝ ਕਾਲਾ ਦਿਖਾਈ ਦੇ ਰਿਹਾ। ਅਧਿਕਾਰੀ ਇਸ ਦੇ ਵਿੱਚ ਕਾਫੀ ਸਾਰੇ ਫਸ ਜਾਣਗੇ ਅਗਰ ਇਸ ਸੰਬੰਧੀ ਕੋਈ ਜਾਂਚ ਹੋਵੇ। ਇਹ ਇੱਕ ਜਾਂਚ ਦਾ ਵਿਸ਼ਾ ਹੈ ਕਿ ਜਿਹੜੀ ਇਸ ਰੋਡ ਦੇ ਉੱਤੇ ਰੋਜ਼ ਗਾਰਡਨ ਤੋਂ ਲੈ ਕੇ ITI ਚੌਂਕ ਤੱਕ ਕੋਈ ਵੀ ਬਿਲਡਿੰਗ ਜਿਹੜੀ, ਕਿਸੇ ਵੀ ਬਿਲਡਿੰਗ ਦਾ ਨਕਸ਼ਾ 16.5 ਫੁੱਟ ਛੱਡੇ ਤੋਂ ਬਿਨਾਂ ਪਾਸ ਨਹੀਂ ਹੁੰਦਾ ਤੇ ਇੱਕ ਬਿਲਡਿੰਗ ਦਾ ਨਕਸ਼ਾ ਕਿਸ ਤਰ੍ਹਾਂ ਪਾਸ ਹੋ ਗਿਆ ਜਾਂ ਇਹ ਬਿਲਡਿੰਗ ਕਿਸ ਤਰ੍ਹਾਂ ਬਣ ਗਈ, ਇਸ ਨੂੰ ਲੈ ਕੇ ਕਾਫੀ ਲੋਕਾਂ ਦੇ ਸਵਾਲ ਉੱਠ ਰਹੇ ਹਨ। ਕਿਤੇ ਨਾ ਕਿਤੇ ਨਗਰ ਨਿਗਮ ਦੇ ਮੇਅਰ ਨੂੰ ਅਧਿਕਾਰੀਆਂ ਵੱਲੋਂ ਇਸ ਸੰਬੰਧੀ ਗੁੰਮਰਾਹ ਕੀਤਾ ਗਿਆ ਤੇ ਮੇਅਰ ਨੂੰ ਵੀ ਇਸ ਸੰਬੰਧੀ ਸੋਚਣਾ ਚਾਹੀਦਾ ਹੈ, ਕਿਉਂਕਿ ਇੱਕ ਬਿਲਡਿੰਗ ਕਿਸ ਤਰ੍ਹਾਂ ਬਣ ਗਈ, ਬਾਕੀ ਬਿਲਡਿੰਗਾਂ ਪਿੱਛੇ ਹਨ। ਇਸ ਨੂੰ ਲੈ ਕੇ ਲੋਕਾਂ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਜਿੱਥੇ ਨਗਰ ਨਿਗਮ ਦੇ ਮੇਅਰ ਜਾਂ ਨਗਰ ਨਿਗਮ ਦੇ ਕਮਿਸ਼ਨਰ ਇਸ ਨੂੰ ਲੈ ਕੇ ਆਪ ਜਾਂਚ ਕਰਨ ਅਤੇ ਲੋਕਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਇਸ ਬਿਲਡਿੰਗ ਨੂੰ ਇੱਥੇ ਆਪਣਾ ਪਿੱਛੇ ਆਪਣਾ ਹਟਾ ਕੇ ਹੀ ਇਸ ਨੂੰ ਬਣਾਇਆ ਜਾਵੇ। ਲੇਕਿਨ ਇਸ ਦੇ ਵਿੱਚ ਕੁਝ ਨਾ ਕੁਝ ਕਾਲਾ ਜ਼ਰੂਰ ਆਪਣਾ ਦਿਖਾਈ ਦੇ ਰਿਹਾ ਹੈ ਤੇ ਇਸ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਵਿਜੀਲੈਂਸ ਨੂੰ ਵੀ ਇਸ ਸੰਬੰਧੀ ਜਿਹੜੀ ਹੈ ਜਾਂਚ ਦੇ ਲਈ ਐਪਲੀਕੇਸ਼ਨ ਦਿੱਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਲੋਕ ਤੇ ਇਸ ਸੰਬੰਧੀ ਨਗਰ ਨਿਗਮ ਦੇ ਮੇਅਰ।
ਤੁਹਾਡਾ ਨਾਮ?
ਮੇਰਾ ਨਾਮ ਸੁਖਵਿੰਦਰ ਹੈ ਜੀ, ਸਟੂਡੀਓ ਮੇਰਾ ਬਿੰਦਰ ਦੇ ਨਾਮ ਤੇ ਹੈ।
ਹਾਂ, ਕੀ ਮਲਬਾ ਇਹ ਜਿਹੜੀ ਤੁਸੀਂ ਮੂਹਰੇ ਅੱਗੇ ਜਗ੍ਹਾ ਛੱਡੀ ਹੈ, ਕਿਸ ਤਰ੍ਹਾਂ, ਕਿਉਂ?
ਇਹ ਮਤਲਬ ਜਿਹੜਾ ਇੱਕ ਲਾਅ ਹੈ ਨਗਰ ਨਿਗਮ ਦਾ, ਹੈ ਨਾ, ਜਿਵੇਂ ਵੀ ਹੈ, ਤਾਂ ਇਹ 16 ਫੁੱਟ ਛੱਡ ਕੇ ਹੀ ਸਾਨੂੰ ਮਤਲਬ ਸਾਡਾ ਨਕਸ਼ਾ ਵੀ ਪਾਸ ਹੋਇਆ ਸੀ ਤੇ ਅਸੀਂ ਬਣਾਈ ਹੈ। 16 ਫੁੱਟ ਸਾਨੂੰ ਛੱਡ ਕੇ ਬਣਾਉਣੀ ਪਈ, ਨਾਲ ਵੀਰੇ ਨੇ ਵੀ ਬਣਾਈ ਹੈ, ਮੈਂ ਵੀ ਬਣਾਈ ਹੈ।
ਕਿੰਨੀ ਜਗ੍ਹਾ ਹੈ ਸਾਰੀ ਤੁਹਾਡੀ ਤੇ ਕਿੰਨੀ ਇਹ 'ਚ ਤੁਹਾਡੀ ਦੁਕਾਨ ਹੈ?
ਇਹ 16 ਫੁੱਟ ਛੱਡਤੀ ਜੀ, 103 ਪੂਰੀ ਹੈ, 103 ਚੋਂ ਛੱਡ ਕੇ 16 ਫੁੱਟ ਛੱਡੀ ਹੋਈ ਹੈ ਪੂਰੀ।
ਕੀ ਉਹਦੇ ਤੁਸੀਂ 16 ਫੁੱਟ ਦੇ ਹੀ ਪੈਸੇ ਪੇ ਕੀਤੇ ਸੀ?
ਹਾਂਜੀ।
ਠੀਕ। ਹਾਂਜੀ, ਕੀ ਨਾਮ ਆਪਣਾ?
ਰਜਿੰਦਰ ਕੁਮਾਰ।
ਕਿਸ ਨਾਂ ਤੇ ਦੁਕਾਨ ਤੁਹਾਡੀ?
RK studio.
ਹਾਂ, ਜਿਹੜੀ ਤੁਸੀਂ ਇਹ 16 ਫੁੱਟ ਜਗ੍ਹਾ ਅੱਗੇ ਛੱਡੀ ਹੈ।
16.5।
ਹਾਂਜੀ, ਕੀ ਕਾਰਨ ਸੀ, ਕਿਉਂ ਛੱਡੀ ਗਈ, ਕਿਸ ਤਰ੍ਹਾਂ?
ਇਹ ਨਕਸ਼ਾ ਨਹੀਂ ਪਾਸ ਕਰਦੇ 16.5 ਛੱਡੇ ਬਗੈਰ। 16.5 ਫੁੱਟ ਛੱਡੋਗੇ ਤਾਂ ਨਕਸ਼ਾ ਪਾਸ ਕਰਾਂਗੇ, ਅਦਰਵਾਈਜ਼ ਨਹੀਂ।
ਠੀਕ ਹੈ। ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਜਗ੍ਹਾ?
ਇਹ ਸਨ ਫਾਦਰ ਸਾਹਿਬ ਸਨ 74।
ਹਾਂ, ਜਿਹੜੀ ਹੁਣ ਪਾਈ ਆ, ਕਿੰਨਾ ਟਾਈਮ ਪਹਿਲਾਂ ਪਾਈ ਹੈ ਇਹ ਤੁਸੀਂ?
ਕਰੀਬ 2-2.5 ਮਹੀਨੇ।
2-2.5 ਮਹੀਨੇ ਹੋ ਗਏ। ਸਾਰੀ ਕਿੰਨੀ ਲੰਬਾਈ ਹੈ ਤੁਹਾਡੀ ਇਹ ਜਗ੍ਹਾ ਦੀ?
ਇਹ ਟੋਟਲ ਸੀਗੀ 23 ਬਾਈ 40।
ਜਿਹੜੀ ਇਹ ਪਹਿਲਾਂ ਜਗ੍ਹਾ ਤੁਹਾਡੀ ਬਿਲਡਿੰਗ ਸੀ, ਇਹ ਸਿਰੇ ਤੱਕ ਸੀ?
ਹਾਂਜੀ ਸਰ।
ਦੁਬਾਰੇ ਪਾਉਣ ਤੇ ਨਿਗਮ ਨੇ ਇਹ ਤੁਹਾਡੇ ਤੋਂ 16.5?
ਹਾਂਜੀ।
ਠੀਕ। ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਬਿਕਰਮਜੀਤ ਸਿੰਘ ਹੈ, ਮਾਲਵਾ ਟਰੈਵਲ ਆ। ਮੇਰਾ ਕਚਹਿਰੀਆਂ ਦੇ ਬਿਲਕੁਲ ਸਾਹਮਣੇ ਆਫਿਸ ਹੈਗਾ ਹਾਈਵੇ ਦੇ ਉੱਤੇ।
ਕੀ ਮਲਬਾ ਜੋ ਤੁਹਾਡਾ ਇਹ ਹਾਈਵੇ ਤੋਂ ਕਿੰਨੀ ਜਗ੍ਹਾ ਛੱਡ ਕੇ ਪਿਛਾਂਹ ਨਕਸ਼ੇ ਪਾਸ ਹੁੰਦੇ, ਕਿੰਨੀ ਜਗ੍ਹਾ ਛੱਡੀ?
ਹਾਈਵੇ ਤੋਂ ਬਾਈ ਜੀ, ਵੈਸੇ ਜਿਹੜਾ ਬਾਈ ਲਾਅ ਹੈਗਾ ਕਿ ਆਪਾਂ ਜੇ ਤਾਂ ਪੁਰਾਣੀ ਬਿਲਡਿੰਗ ਖੜੀ ਹੈ, ਖੜੀ ਹੈ, ਜੇ ਆਪਾਂ ਉਹਨੂੰ ਕੋਈ ਰਿਪੇਅਰ ਵੀ ਕਰ ਸਕਦੇ ਹੈਗੇ ਪੁਰਾਣੀ ਨੂੰ, ਕੋਈ ਪ੍ਰੋਬਲਮ ਨਹੀਂ। ਜੇ ਆਪਾਂ ਉਹਦਾ ਲੈਂਟਰ ਜਿਹੜਾ ਹੈਗਾ ਉਹਨੂੰ ਤੋੜ ਲੈਂਦੇ ਹਾਂ, ਫਿਰ ਆਪਾਂ ਨੂੰ ਬਾਈ ਲਾਅ ਜਿਹੜਾ ਹੈਗਾ 16 ਫੁੱਟ ਪਿੱਛੇ ਆਉਣਾ ਪੈਂਦਾ ਹੈਗਾ। ਜਿਵੇਂ ਆਪਣੇ ਨਕਸ਼ੇ ਪਾਸ ਹੋਏ ਹੋਏ ਹੈਗੇ ਪੁਰਾਣੇ, ਇਹਦੇ ਵਿੱਚ ਸਾਨੂੰ 16 ਫੁੱਟ ਜਿਹੜੀ ਜਗ੍ਹਾ ਅੱਗੋਂ ਹੈਗੀ ਛੱਡ ਕੇ ਪਿੱਛੇ ਬਣਾਉਣਾ ਪਊਗਾ। ਬਣਾਇਆ ਹੋਇਆ ਆਪਾਂ ਆ ਜਿੰਨੀ ਵੀ ਨਵੀਂ ਕੰਸਟਰਕਸ਼ਨ ਹੋਈ, ਸਾਰੀ 16 ਫੁੱਟ ਛੱਡ ਕੇ ਹੋਈ ਹੈ ਪਿੱਛੇ ਜੀ। ਜੇ ਕੋਈ ਵੀ ਕੰਸਟਰਕਸ਼ਨ ਮੰਨ ਕੇ ਚਲੋ ਆਪਣਾ ਹਾਈਵੇ ਦੇ ਉੱਪਰ, ਜਿਵੇਂ ਰੋਜ਼ ਗਾਰਡਨ ਤੋਂ ਸ਼ੁਰੂ ਕਰ ਲਓ ਤੇ ਆਪਣਾ ਅੱਗੇ ਤੱਕ ਜਾਂਦੇ ਹਾਂ, ਆਪਾਂ ਹਰਬੰਸ ਨਗਰ ਤੱਕ ਜਾਂਦੇ ਹਾਂ, ਹਾਈਵੇ ਆ ਗਿਆ ਸਾਰਾ। ਕੋਈ ਬਿਲਡਿੰਗ ਵੀ ਨਵੀਂ ਬਣੂਗੀ, ਕੋਈ ਨਵੀਂ ਕੰਸਟਰਕਸ਼ਨ ਹੁੰਦੀ ਹੈ, 16 ਫੁੱਟ ਹਟ ਕੇ ਪਿੱਛੇ ਬਣੂਗੀ। ਜੇ 16 ਫੁੱਟ ਹਟ ਕੇ ਪਿੱਛੇ ਨਹੀਂ ਬਣਦੀ ਤਾਂ ਉਹ ਇਲੀਗਲ ਕੰਸਟਰਕਸ਼ਨ ਹੈਗਾ, ਤਾਂ ਉਹ ਡੈਮੋਲੇਟ ਹੋ ਸਕਦੀ, ਕਿਸੇ ਟਾਈਮ ਵੀ ਡੈਮੋਲੇਟ ਹੋ ਸਕਦੀ।
ਇਹ ਜਦੋਂ ਤੁਸੀਂ ਬਿਲਡਿੰਗ ਬਣਾ ਰਹੇ ਸੀ, ਤੁਹਾਨੂੰ ਵੀ ਨਿਗਮ ਵਾਲਿਆਂ ਨੇ ਨਕਸ਼ਾ ਬੈਕ ਕਰਕੇ ਪਾਸ ਕਰਨ ਦੇ ਕਿਹਾ ਸੀ ਕਿ ਜਾਂ ਤੁਹਾਨੂੰ?
ਹਾਂ ਹਾਂ ਬਿਲਕੁਲ, ਉਹ ਤਾਂ ਕਹਿੰਦੇ ਬਾਈ ਲਾਅ ਜਿਹੜਾ ਹੈਗਾ ਤੁਸੀਂ ਲਾਅ ਫੋਲੋ ਕਰੋ। ਲਾਅ ਫੋਲੋ ਕੀਤਾ ਸਾਰਿਆਂ ਨੇ। ਉਹਨਾਂ ਨੇ ਦੱਸਿਆ ਕਿ ਸਾਨੂੰ ਤਾਂ ਪਤਾ ਨਹੀਂ ਸੀ ਪਹਿਲਾਂ ਤਾਂ। ਕਹਿੰਦੇ 16 ਫੁੱਟ ਪਿੱਛੇ ਹਟ ਕੇ ਤੁਸੀਂ ਜਿਹੜਾ ਹੈਗਾ ਕੰਸਟਰਕਸ਼ਨ ਕਰ ਸਕਦੇ ਹੋ। ਉਹ ਕੰਸਟਰਕਸ਼ਨ ਹੋਈਆਂ ਵੀ 16 ਫੁੱਟ ਪਿੱਛੇ ਹਟ ਕੇ ਉਹ ਹੋਇਆ ਸਭ ਕੁਛ, ਉਹ 'ਚ ਕੋਈ ਦੋ ਰਾਏ ਹੈ ਹੀ ਨਹੀਂ ਜੀ।
ਠੀਕ।
Thank you.
ਉਹਨਾਂ ਨੇ ਨਵਾਂ ਲੈਂਟਰ ਪਾਇਆ, ਸਾਰੀ ਬਿਲਡਿੰਗ ਨਵੀਂ ਬਣਾਈ ਵੀ ਹੈ। ਉਹ ਰੋਡ ਦੇ ਉੱਪਰੋਂ ਸ਼ੁਰੂ ਕਰਕੇ ਉਹਨਾਂ ਨੇ ਸ਼ਟਰ ਲਗਾ ਕੇ ਕੰਮ ਕਰ।
ਸਰ, ਜਿੰਨੇ ਵੀ ਪ੍ਰੈਸ ਵੀਰ ਸੀਗੇ, ਕੱਲ ਸਾਡੇ ਕੋਲ ਆਏ ਸੀਗੇ ਇੱਕ ਕੰਪਲੇਂਟ ਲੈ ਕੇ। ਮੈਂ ਤੁਹਾਡੇ ਸਾਰਿਆਂ ਦੇ ਮੂਹਰੇ ਹੀ ਉਹਨੂੰ ਇੰਸਪੈਕਟਰ ਨੂੰ ਫੋਨ ਕੀਤਾ, ਉਹਨੂੰ ਕਿਹਾ ਵੀ ਚੈੱਕ ਕਰੋ ਤੇ ਚੈੱਕ ਕਰਕੇ ਸਾਨੂੰ ਵਾਪਸੀ ਦੱਸੋ। ਉਹਨਾਂ ਨੇ ਸਾਨੂੰ ਵਾਪਸੀ ਦੱਸਿਆ ਕਿ ਜੋ ਵੀ ਉਹ ਬਿਲਡਿੰਗ ਹੈ, ਅਸੀਂ ਬਿਲਡਿੰਗ ਬ੍ਰਾਂਚ ਨਾਲ ਗੱਲ ਕੀਤੀ, ਜੋ ਉਹ ਬਿਲਡਿੰਗ ਦੀ ਤੁਸੀਂ ਗੱਲ ਕਰ ਰਹੇ ਹੋ, ਬਿਲਡਿੰਗ ਬ੍ਰਾਂਚ ਦੇ ਹਿਸਾਬ ਨਾਲ ਉਹ ਬਿਲਕੁਲ ਠੀਕ ਬਣੀ ਹੈ ਤੇ ਜਿੰਨੀ ਵੀ ਬਣਦੀ ਉਹਦੀ ਫੀਸ, ਚਾਹੇ ਕੰਪਾਊਂਡਿੰਗ ਦੀ ਫੀਸ ਸੀ, ਚਾਹੇ ਜੋ ਵੀ ਫੀਸ ਸੀਗੀ, ਉਹਨਾਂ ਨੇ ਭਰਵਾ ਲਈ ਤੇ ਉਹ ਹੁਣ ਲੀਗਲ ਬੇਸਿਸ ਤੇ ਬਣੀ ਹੈ। ਤੇ ਜੇ ਹਜੇ ਵੀ ਤੁਹਾਡੀ ਕੋਈ ਕੁਐਰੀ ਆ ਉਹਦੇ ਤੇ, ਤੇ ਅਸੀਂ ਉਹਨੂੰ ਚੈੱਕ ਕਰਵਾ ਦਿੰਦੇ ਹਾਂ ਫਿਰ
ਨਹੀਂ, ਕੀ ਇਹ ਕੋਈ ਲਾ ਨਹੀਂ ਵੀ ਜਿਹੜੀ ਮੇਨ ਤੇ ਬਿਲਡਿੰਗ ਬਣਨੀ ਹਾਈਵੇ ਦੇ ਉੱਪਰ, ਉਹਦੀ ਕੋਈ ਫਰੰਟ ਤੇ ਮੂਹਰੇ ਜਗ੍ਹਾ ਛੱਡ ਕੇ 16 ਫੁੱਟ ਕੋਈ ਹੈ ਵੀ ਉਹਦਾ ਨਕਸ਼ਾ ਪਾਸ ਹੋਣ ਦਾ ਕਾਰਨ ਜਾਂ ਕੋਈ?
ਸਰ, ਇੰਨੀ ਡਿਟੇਲ 'ਚ ਮੈਂ ਉਸ ਵਾਸਤੇ ਨਹੀਂ ਗਿਆ। ਮੈਂ ਸਿਰਫ ਬਿਲਡਿੰਗ ਬ੍ਰਾਂਚ ਨੂੰ ਇੰਨਾ ਪੁੱਛਿਆ ਕਿ ਕੀ ਉਹ ਬਿਲਡਿੰਗ ਸਹੀ ਬਣੀ ਹੈ, ਕੀ ਉਹਨਾਂ ਨੇ ਸਾਰੀ ਬਣਦੀਆਂ ਫੀਸਾਂ ਭਰੀਆਂ ਤੇ ਕੀ ਉਹ ਹੁਣ ਜਿਹੜੀ ਬਿਲਡਿੰਗ ਖੜੀ ਆ ਉਹ ਲੀਗਲ ਹੈ। ਉਹਨਾਂ ਦੇ ਹਿਸਾਬ ਨਾਲ ਉਹ ਲੀਗਲ ਹੈ ਜੀ ਤੇ ਉਹਨਾਂ ਨੇ ਸਾਰੀਆਂ ਬਣਦੀਆਂ ਫੀਸਾਂ ਭਰੀਆਂ। ਤੇ ਹਜੇ ਵੀ ਉਸ ਤੋਂ ਬਾਅਦ ਵੀ ਜੇ ਆਪਣੀ ਕੋਈ ਐਕਸਟਰਾ ਕੁਐਰੀ ਹੈ ਉਹ ਆਪਾਂ ਪਤਾ ਕਰਾਂਗੇ।
ਨਹੀਂ, ਜਿਹੜੇ ਨਾਲ ਬਿਲਡਿੰਗ ਬਣੀ ਹੈ, 2 ਮਹੀਨੇ ਪਹਿਲਾਂ ਲੈਂਟਰ ਪਿਆ ਹੈ, ਨਿਗਮ ਨੇ ਉਹਨਾਂ ਦਾ ਨਕਸ਼ਾ ਪਾਸ ਕੀਤਾ ਹੈ ਵੀ ਉਹ 16.5 ਫੁੱਟ ਜਗ੍ਹਾ ਛੱਡ ਕੇ ਪਾਸ ਹੋਏ ਹੈ। ਕੀ ਇਹਨਾਂ ਵਾਸਤੇ ਲਾ ਲਹਿਦਾ ਤੇ ਉਹਨਾਂ ਵਾਸਤੇ ਲਹਿਦਾ ਇਹ?
ਨਹੀਂ ਜੀ, ਸਾਰਿਆਂ ਵਾਸਤੇ ਲਾਅ ਸੇਮ ਹੈ, ਬਿਲਕੁਲ ਸੇਮ ਹੈ ਸਾਰਿਆਂ ਵਾਸਤੇ ਲਾਅ। ਤੇ ਉਹੀ ਮੈਂ ਤੁਹਾਨੂੰ ਕਹਿ ਰਿਹਾ ਕਿ ਜੇ ਮੈਂ ਉਹਨਾਂ ਨੂੰ ਪੁੱਛਿਆ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਇਹ ਲਾਅ ਮੁਤਾਬਕ ਹੀ ਬਣੀ ਹੈ, ਤਾਂ ਫਿਰ ਹੁਣ ਉਸ 'ਚ ਮੈਂ ਤਾਂ ਕੁਛ ਨਹੀਂ ਕਰ ਸਕਦਾ।
ਉਹਨਾਂ ਨੇ ਨੋਟਿਸ ਲਾਇਆ ਬੰਦ ਕਰਨ ਦਾ, ਬਿਲਡਿੰਗ ਨੂੰ ਸਟਾਪ ਵਰਕ ਲਾਇਆ। ਉਹ ਕਿਸ ਕਿਸ ਪਰਪਸ ਨੂੰ ਲਾਇਆ ਵੀ ਜਦੋਂ ਉਹਨਾਂ ਨੇ ਸਟਾਪ ਵਰਕ ਲਾਉਣ ਦਾ ਕਾਰਨ ਇਹ ਸੀ ਵੀ ਬਿਲਡਿੰਗ ਨਹੀਂ ਨਕਸ਼ੇ ਮੁਤਾਬਕ ਬਣ ਰਹੀ ਸੀ?
ਜੀ। ਤੇ ਸਰ, ਉਹਨਾਂ ਤੋਂ ਕੋਈ ਬਣਦੀ ਫੀਸ ਭਰੀ ਹੋਊਗੀ ਨਾ, ਉਹਨਾਂ ਨੇ ਕੋਈ ਫੀਸ ਭਰਵਾਈ ਹੋਊਗੀ। ਤੁਸੀਂ ਉਹੀ ਮੈਂ ਤੁਹਾਨੂੰ ਕਹਿ ਰਿਹਾ ਵੀ ਤੁਹਾਨੂੰ ਪ੍ਰੋਪਰ ਡਿਟੇਲਡ ਡਿਸਕ੍ਰਿਪਸ਼ਨ ਦਵਾ ਦਿੰਦੇ ਆ ਵੀ ਉਹਨਾਂ ਨੇ ਕੀ ਕੀਤਾ ਕਿ ਉਹਨਾਂ ਦੀ ਲੀਗਲ ਹੋ ਗਈ ਉਹ ਵੀ।
ਠੀਕ।